ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੈਂ ਦੱਸਣਾ ਚਾਹੁੰਦੀ ਹਾਂ ਸਾਰੀ ਸਰਕਾਰ ਨੂੰ, ਸਾਰਿਆਂ ਨੂੰ, ਇਹ ਜਿਹੜੇ ਮਜੀਠੀਏ ਹੁਣੀ, ਬਾਦਲ ਹੁਣੀ ਆਏ ਹੋਏ ਆ, ਇਹ ਚਿੱਟਾ ਖਵਾ ਖਵਾ ਘਰ ਘਰ ਲੋਕਾਂ ਦੇ ਪੁੱਤ ਮਾਰ ਰਹੇ ਨੇ। ਪਬਲਿਕ ਸਿਰ ਚੱਕ ਰਹੀ ਆ, ਪਰ ਕੀ ਹੋ ਰਿਹਾ? ਮਾਰ ਮਾਰ ਕੇ ਜਵਾਨ ਮੁੰਡਿਆਂ ਨੂੰ ਜੇਲ੍ਹ 'ਚ ਬੰਦ ਕਰਾ ਦਿੰਦੇ ਆ। ਸਿੱਖ ਕੌਮ ਤੇ ਵੈਸੇ ਹੀ ਲੱਗੀ ਜਾਂਦੇ ਆ। ਗ੍ਰੰਥ ਪਾਟੇ। ਮੇਰਾ ਤੇਈ ਸਾਲ ਦਾ ਪੁੱਤ ਜਵਾਨ, ਸੱਤ ਫੁੱਟ ਜਿਹਦਾ ਕੱਦ, ਪੂਰੇ ਮੋਗੇ ਦੀ ਮੈਂ ਰਹਿਣ ਵਾਲੀ, ਆ ਕੇ ਪੁੱਛੋ, ਸੱਤ ਫੁੱਟ ਜਿਹਦਾ ਕੱਦ, ਉਹ ਚਿੱਟਾ ਖਾ ਖਾ ਕੇ ਹੀ ਮਰ ਗਿਆ। ਬਹੁਤ ਇਲਾਜ ਕਰਾਇਆ। ਇਹ ਮਜੀਠੀਆ ਜਿਹੜਾ, ਇਹ ਚਿੱਟਾ ਲਿਆ ਲਿਆ ਲੋਕਾਂ ਦੇ ਪੁੱਤ ਮਾਰੀ ਜਾਂਦੇ। ਸੁਖਬੀਰ, ਜੇ ਤੂੰ ਇੰਨਾ ਹੋ ਨਾ, ਆਹ ਜਿਹੜੇ ਤੂੰ ਨਾਲ ਗਨਮੈਨ ਲਈ ਫਿਰਦਾ ਨਾ ਆਪਣੀ ਜਾਨ ਨੂੰ, ਇਹਨਾਂ ਨੇ ਤੈਨੂੰ ਕਿਸੇ ਨੇ ਵਿੱਚੋਂ ਮਾਰ ਦੇਣਾ। ਜੇ ਤੇਰੇ 'ਚ ਹੈਗੀ ਆ, ਮੈਂ ਸਰੇਆਮ ਤੈਨੂੰ ਲਲਕਾਰਦੀ ਆ, ਤੂੰ ਕੱਲਾ ਆ ਮੇਰੇ ਸਾਹਮਣੇ, ਤੈਨੂੰ ਦਸੀਏ ਮੌਤ ਕੀ ਹੁੰਦੀ ਆ। ਅੱਗੇ ਹੀ ਤੈਨੂੰ ਰੱਬ ਨੇ ਪੁੱਤ ਦਿੱਤਾ ਜਿਹਦੇ ਵਿੱਚ ਟੱਟੀਆਂ ਨਿਕਲਦੀਆਂ, ਤੇਰੇ ਤਾਂ ਅੱਗੇ ਹੀ ਔਲਾਦ ਨਹੀਂ। ਤੇਰੇ ਪਿਓ ਦੇ, ਤੇਰੇ ਗਾਂਹ ਤੇਰੇ ਦਾਦੇ ਨੇ ਤੀਹ ਤੀਹ ਹਜ਼ਾਰ ਖੂਹ 'ਚ ਪਾ ਪਾ ਕੇ ਤੁਸੀਂ ਬੰਦੇ ਮਾਰੇ, ਅੰਗਰੇਜ਼ਾਂ ਸਰਕਾਰਾਂ ਨਾਲ ਤੁਸੀਂ ਮਿਲਦੇ ਰਹੇ, ਮਜੀਠੀਏ ਦਾ ਪਿਓ ਮਿਲਦਾ ਰਿਹਾ। ਓਏ ਖੂਨ ਤਾਂ ਤੁਸੀਂ ਉਹਨਾਂ ਦੇ ਹੀ ਹੋ ਨਾ। ਲਿਆ ਤੇਰੇ ਪੁੱਤ ਨੂੰ ਚਿੱਟਾ ਪਿਆ ਕੇ ਮਾਰੀਏ। ਬਾਹਰ ਕੱਢ ਆਪਣਾ ਪੁੱਤ, ਬਾਹਰ ਕੱਢ ਆਪਣੀਆਂ ਧੀਆਂ ਜਿਹੜੀਆਂ ਰੋਂਦੀਆਂ ਫਿਰਦੀਆਂ ਤੇ ਤੇਰੀਆਂ ਧੀਆਂ ਫਿਰਦੀਆਂ ਗਨਮੈਨਾਂ ਨਾਲ। ਆ ਤੇਰੀ ਘਰ ਵਾਲੀ ਬਣਾਈ ਫਿਰਦੀ ਨੰਨੀ ਲੋ ਪਰੀ, ਤੇ ਨੰਨੀਆਂ ਪਰੀਆਂ ਇੱਥੇ ਬਦਨਾਮ ਹੋਈ ਜਾਂਦੀਆਂ। ਨਿਕਲ ਬਾਹਰ, ਤੇਰੀ ਭੈਣ ਦੀ ਲੰਨ ਸਾਲਿਆ, ਨਿਕਲ, ਤੈਨੂੰ ਦੱਸਾਂ ਪਤਾ ਵੀ ਔਰਤ ਕੀ ਹੁੰਦੀ ਹੈ, ਚੰਡੀ ਦਾ ਰੂਪ। ਤੂੰ ਬਾਹਰ ਆ ਇੱਕ ਵਾਰ ਮੇਰੇ ਅੱਖਾਂ ਦੇ ਸਾਹਮਣੇ, ਜੇ ਤੈਨੂੰ ਮੈਂ ਆਪਣੇ ਪੁੱਤ ਕੋਈ ਨਾ ਪਹੁੰਚਾਇਆ। ਤੂੰ ਓਏ ਕੁਰਸੀ ਦੇ ਜ਼ੋਰ ਤੇ ਬੋਲਦਾ, ਤੂੰ ਬਾਹਰ ਨਿਕਲ, ਤੈਨੂੰ ਦਸੀਏ ਮੌਤ ਕੀ ਹੁੰਦੀ ਆ। ਨਿਕਲ ਜੇ ਤੂੰ ਪਿਓ ਦਾ ਪੁੱਤ ਆ। ਤੂੰ ਖੁੱਡਾਂ 'ਚ ਵੜ ਕੇ, ਏਸੀਆਂ 'ਚ ਵੜ ਕੇ ਗੱਲਾਂ ਕਰਨ ਜਾਣਦਾ। ਉਹ ਤੂੰ ਕਦੇ ਕਿਸੇ ਮਾਂ ਨਾਲ ਟੱਕਰ ਲੈ, ਮਾਂ ਨਾਲ, ਤੈਨੂੰ ਦਿਖਾਈਏ ਚੰਡੀ ਦਾ ਰੂਪ ਕੀ ਹੁੰਦਾ। ਜਿਹੜਾ ਢਿੱਡ ਕੱਢਿਆ ਨਾ ਲੋਕਾਂ ਦਾ ਖਾ ਖਾ ਕੇ, ਜੇ ਇਹਦੇ 'ਚ ਹੀ ਤੇਰੇ ਛੁਰੇ ਨਾ ਮਾਰੇ। ਤੇ ਕੱਢ ਆਪਣੀ ਉਹਨੂੰ ਮਜੀਠੀਏ ਦੀ ਭੈਣ ਨੂੰ, ਜਿਹੜੀ ਸਿਰ ਤੇ ਚੁੰਨੀਆਂ ਲੈ ਕੇ ਤੇ ਪਜਾਮੀਆਂ ਪਾ ਕੇ ਭਾਸ਼ਣ ਦਿੰਦੀ ਫਿਰਦੀ ਆ, ਖਾਂਦੀ ਆ। ਨਿਕਲ। ਇਹ ਆਪਣੇ ਪੁੱਤ ਕਿਉਂ ਮਰਨ ਚਿੱਟੇ ਖਾ ਕੇ? ਮਰਨ ਇਹ ਜਿਹੜੇ ਚਿੱਟੇ ਵੇਚਦੇ ਆ। ਪਬਲਿਕ ਦਾ ਮੈਂ ਸਾਥ ਭਾਲਦੀ ਆ, ਸਾਥ ਦਿਓ ਹੁੰਮ ਹੁਮਾ ਕੇ, ਨਹੀਂ ਤਾਂ ਘਰ ਘਰ ਹੀ ਪੁੱਤ ਮਰਦੇ ਰਹਿਣੇ, ਇਹਨਾਂ ਦਾ ਕੁਝ ਨਹੀਂ ਜਾਣਾ। ਇਹਨਾਂ ਨੂੰ ਤਾਂ ਅੰਦਰ ਵੜ ਕੇ ਇੱਕ ਦਿਨ ਮਾਰਨਾ ਪੈਣਾ। ਪਬਲਿਕ ਜਿੱਥੇ ਇਕੱਠੀ ਹੋ ਜੇ, ਉੱਥੇ ਸਰਕਾਰਾਂ ਕੀ ਕਰ ਲੈਣਗੀਆਂ? ਇੱਕ ਆਵਾਜ਼ ਹੋ ਕੇ ਆਪਾਂ ਹੋਈਏ। ਤੇ ਸੁਖਬੀਰ ਬਾਦਲ ਨੂੰ ਤਾਂ ਮੈਂ ਮਾਰਦੀ ਆ, ਲਿਆਓ ਕੋਈ ਮੈਨੂੰ ਕੋਈ ਦਓ, ਇਹ ਅਤਾ ਪਤਾ ਦੱਸੋ ਇਹਨੂੰ, ਮੈਂ ਦੱਸਦੀ ਆ ਮੌਤ ਕੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।